ਜਿਹੜੇ ਬਾਈ ਤੁਹਾਡੇ ਦੋਸਤ ਆ ਕੂਲ ਇਪ ਜੀ ਜਿਹਨੂੰ ਸਰਾਣੇ ਜੇ ਕਹਿੰਦੇ ਆ, ਲਾਉਣ ਦੇ ਸ਼ੌਕੀਨ ਆ, ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਸੈਂਡ ਕਰ ਦਿਓ। ਇਹਨੇ ਪੰਜਾਬ ਦੀ ਜਵਾਨੀ ਗਾਲਤੀ। ਪਹਿਲਾ ਨੰਬਰ ਤਾਂ ਇਹਨੂੰ ਖਾਣ ਨਾਲ ਹੁੰਦਾ ਕੈਂਸਰ। ਹਾਂ,
ਗੱਲ ਸੁਣ, ਇਹਨੂੰ ਸਿੱਟ ਕੇ ਕੀ ਬਣੂਗਾ? ਇੱਕ ਉਹ ਬਾਲੀ ਚੱਲੀ ਪਿਆ ਸਰਪੰਚ, ਜੀਭ ਧਰਨ ਵਾਲੀਆਂ।
ਹਸਪਤਾਲ 'ਚ ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਪਈਆਂ ਨੇ ਜੀਭ ਵਾਲੀ ਗੋਲੀ ਵਾਲਿਆਂ ਦੇ ਵੀ।
ਪਰਸੋਂ ਮੈਂ ਧਨੌਲੇ ਗਿਆ ਸੀਗਾ ਸਰਕਾਰੀ ਹਸਪਤਾਲ, ਜਦੋਂ ਬੁਖਾਰ ਹੋ ਗਿਆ ਸੀ ਮੈਨੂੰ ਸਰਪੰਚ, ਜਦੋਂ ਮੈਂ ਦੇਖਿਆ ਇੰਨੀ ਲੰਬੀ ਲਾਈਨ ਲੱਗੀ ਪਈ, ਮੈਂ ਕਿਹਾ ਭਾਈ ਆ ਕੀ?
ਹਾਂ,
ਕਹਿੰਦਾ ਜੀਭ ਵਾਲੀ ਗੋਲੀ ਮਿਲਦੀ ਹੈਗੀ। ਮੈਂ ਤਾਂ ਕਮਾਲ ਮੰਨ ਗਿਆ ਯਾਰ।
ਜਿਹੜੇ ਜੀਭ ਵਾਲੀ ਖਾਂਦੇ ਆ, ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਵੀ ਸੈਂਡ ਕਰ ਦਿਓ। ਜੇ ਉਹ ਕੋਈ ਵੀ ਨਸ਼ਾ ਛੱਡਣਾ ਚਾਹੁੰਦੇ ਆ, ਕੂਲ ਚਿੱਟਾ, ਬੀੜੀਆਂ, ਸਿਗਰਟਾਂ, ਸ਼ਰਾਬ, ਤਾਂ ਚੁੱਪ ਕਰਕੇ ਧਨੌਲੇ ਲਈ ਫਰੂਟ ਹਰਬਲਾਂ ਦੇ ਆ ਜਿਓ। ਬਾਈ ਕਿੰਨੇ ਦਿਨਾਂ ਦੇ ਵਿੱਚ ਨਸ਼ਾ ਛਡਵਾ ਦੋਗੇ?
ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਂਦਾ ਬਾਈ। ਦੇਸੀ ਦਵਾਈ ਹੈ, ਇਹਦਾ ਕੋਈ ਵੀ ਨੁਕਸਾਨ ਨਹੀਂ।
ਅੱਛਾ, ਆਹੀ ਤੁਪਕੇ ਦੇ ਨੇ।
ਆਹੀ ਤੋਕੇ ਨੇ, ਹਾਂ।
ਕਿੰਨੇ ਕੁ ਪੀਣੇ ਨੇ ਇਹ ਦਿਨ ਚ?
ਇਹ ਵੀਹ ਪੀਣੇ ਨੇ ਬਾਈ।
ਐ ਵੀਹ ਪੀਣੇ ਨੇ। ਇਹਦਾ ਨੁਕਸਾਨ ਕੋਈ?
ਹਾਂ, ਤੈਨੂੰ ਕੋਈ ਨੁਕਸਾਨ ਨਹੀਂ ਬਾਈ, ਤੇਰੇ ਸਾਹਮਣੇ ਪੀ ਕੇ ਦਿਖਾ।
ਤੁਸੀਂ ਆਪ ਹੀ ਕੇ ਦਿਖਾਇਓ।
ਹਾਂ ਹਾਂ, ਦੇਖੋ।
ਆਹ ਚੱਕੋ ਬਾਈ, ਜਿਹੜੇ ਵੀ ਤੁਹਾਡੇ ਦੋਸਤ ਰਿਸ਼ਤੇਦਾਰ ਕੋਈ ਵੀ ਨਸ਼ੇ ਦੇ ਆਦੀ ਨੇ, ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਸੈਂਡ ਕਰ ਦਿਓ। ਆਹ ਪੂਰਾ ਸੈੱਟ ਦਿੰਦੇ ਉੱਥੇ ਬਈ।
ਪੂਰਾ ਸੈੱਟ ਦਿੰਨੇ ਆ ਬਾਈ, ਸਾਰੇ ਨਸ਼ੇ ਤੇ ਹੀ ਕੰਮ ਕਰਦਾ, ਕੂਲ ਲਿਪ ਤੋਂ ਲੈ ਕੇ ਚਿੱਟੇ ਤੱਕ।
ਦਵਾਈ ਇੱਥੇ ਆ ਕੇ ਲਿਜਾਣੀ ਪੂਜਾ, ਫਿਰ ਆਨਲਾਈਨ ਹੀ ਭੇਜ ਦੋਗੇ?
ਉਰੇ ਵੀ ਆ ਕੇ ਲਿਜਾ ਸਕਦਾ ਜੀ, ਇੰਡੀਆ 'ਚ ਆਪਣੀ ਡਿਲੀਵਰੀ ਬਿਲਕੁਲ ਫ੍ਰੀ ਹੈ, ਆਪਾਂ ਬਾਹਰੇ ਵੀ ਭੇਜ ਦਿੰਨੇ ਆ।
ਲਓ ਜੀ, ਸਕਰੀਨ ਤੇ ਨੰਬਰ ਚੱਲ ਰਹੇ ਨੇ, ਜ਼ਿਆਦਾ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ। ਵੀਡੀਓ ਹੁਣ ਤੁਹਾਡੇ ਨਸ਼ਾ ਕਰਨ ਵਾਲੇ ਦੋਸਤਾਂ ਨੂੰ ਸ਼ੇਅਰ ਕਰਕੇ ਸੈਂਡ ਜ਼ਰੂਰ ਕਰ ਦਿਓ। ਧੰਨਵਾਦ ਜੀ।